ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਤੇ ਅਸੀਂ ਆਏ ਹੋਏ ਸੀ ਅੱਜ ਮਾਨਸਾ। ਮਾਨਸਾ ਆਏ ਹੋਏ ਸੀ ਆਪਣੇ ਸਹੁਰੇ ਘਰ, ਤੇ ਇੱਧਰ ਯੂਵੀ ਸਾਡਾ ਪਾ ਰਿਹਾ ਸੀ ਭੰਗੜੇ, ਕਿਉਂਕਿ ਅੱਜ ਇਹਨੇ ਜਾਣਾ ਸੀ ਘੁੰਮਣ ਆਊਟਲੈਟ ਫੈਕਟਰੀ ਹੰਡਿਆਏ ਵਾਲੀ 'ਚ। ਅਸੀਂ ਤੁਰ ਪਏ ਮਾਨਸਾ ਤੋਂ। ਯੂਵੀ ਪੂਰਾ ਖੁਸ਼ ਬੈਠਾ ਸੀ, ਬਾਏ ਕਰ ਰਿਹਾ ਸਾਰਿਆਂ ਨੂੰ ਕਿ ਮੈਂ ਮਾਨਸਾ ਤੋਂ ਚੱਲਿਆ ਜੀ। ਤੇ ਇਹ ਲੱਗ ਗਈਆਂ ਨਵੀਆਂ ਲਾਈਟਾਂ, ਜੋ ਕਿ ਸਾਡਾ ਦੋਸਤ ਜੱਗਾ ਵਾਲਾ ਜੀ ਲਾ ਰਹੇ ਸੀ ਸਾਹੋ ਕੇ ਵਾਲੇ ਢੱਡਰੀਆਂ ਵਾਲੇ। ਇਹ ਪੇਂਟਿੰਗ ਬਣੀਆਂ ਹੋਈਆਂ ਮਾਨਸਾ ਦੇ ਵਿੱਚ ਬਹੁਤ ਹੀ ਵਧੀਆ ਲੱਗੀਆਂ ਬਣੀਆਂ ਹੋਈਆਂ। ਪੇਂਟਿੰਗ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਸੀ, ਜੋ ਕਿ ਦਿਲ ਨੂੰ ਛੂਹ ਰਹੀਆਂ ਸੀ। ਤਿੰਨ ਕੋਨੀ ਦੇ ਉੱਪਰ ਬਣਾਈਆਂ ਹੋਈਆਂ ਨੇ ਸਾਰੀਆਂ। ਲਓ ਜੀ, ਅਸੀਂ ਪਹੁੰਚ ਗਏ ਹਾਂ ਹੰਡਿਆਇਆ ਚੌਂਕ ਦੇ ਵਿੱਚ। ਹੰਡਿਆਇਆ ਚੌਂਕ ਦੇ ਵਿੱਚ ਪਹੁੰਚ ਕੇ ਅਸੀਂ ਮੁੜ ਗਏ ਆਊਟਲੈਟ ਫੈਕਟਰੀ ਨੂੰ। ਇਹ ਸਾਰੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਪੁਲ ਦੇ ਨੀਚੇ ਖਾਣ ਪੀਣ ਦੇ ਲਈ। ਲਓ ਜੀ, ਅਸੀਂ ਪਹੁੰਚੇ ਆਊਟਲੈਟ ਫੈਕਟਰੀ ਹੰਡਿਆਇਆ ਦੇ ਵਿੱਚ। ਇਹ ਆ ਮੇਨ ਗੇਟ ਜਿੱਥੋਂ ਐਂਟਰ ਹੁੰਦੇ ਆ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਹੰਡਿਆਏ। ਦੋਸਤੋ, ਇੱਥੇ ਕੋਈ ਫੀਸ ਨਹੀਂ ਲੱਗਦੀ, ਇਹ ਬਿਲਕੁਲ ਫ੍ਰੀ ਪਾਰਕਿੰਗ ਅੰਦਰ। ਲਓ ਜੀ, ਸਾਡਾ ਜੁਵੀ ਜੀ ਦੇਖ ਕੇ ਮਿੱਕੀ ਮਾਊਸ ਵਾਲੇ ਝੂਲੇ ਨੂੰ ਕਹਿੰਦਾ ਮੈਂ ਤਾਂ ਉੱਥੇ ਹੀ ਝੂਟੇ ਲੈਣੇ ਨੇ। ਇਹਦੇ ਮੰਮੀ ਕਹਿੰਦੇ ਪਹਿਲਾਂ ਐਨਕ ਲਗਾ। ਲਓ ਜੀ, ਆ ਗਿਆ ਮੁੰਡਾ ਹੰਡਿਆਏ ਦੇ ਵਿੱਚ, ਕਹਿੰਦਾ ਮੈਂ ਤਾਂ ਤੁਰ ਕੇ ਜਾਣਾ, ਮੈਨੂੰ ਨਾ ਚੱਕਿਓ। ਇਹ ਜ਼ਿਆਦਾ ਖੁਸ਼ ਹੁੰਦਾ ਇੱਦਾਂ ਹੀ ਬਸ ਤੁਰ ਫਿਰ ਕੇ। ਜਦੋਂ ਇਹੋ ਜਿਹੀ ਜਗ੍ਹਾ ਕਿਤੇ ਜਾਂਦੇ ਹਾਂ ਘੁੰਮਣ ਦੇ ਲਈ, ਬਿਲਕੁਲ ਵੀ ਨਹੀਂ ਇਹ ਜਾਂਦਾ, ਤੁਰ ਕੇ ਜਾਂਦਾ ਜਿੱਧਰ ਨੂੰ ਵੀ ਜਾਂਦਾ। ਗੱਡੀਆਂ ਆ ਰਹੀਆਂ ਸੀ, ਤਾਂ ਕਰਕੇ ਫਿਰ ਮੈਂ ਇਹਨੂੰ ਚੱਕ ਲਿਆ, ਕਿਉਂਕਿ ਗੱਡੀਆਂ ਦਾ ਆਉਣ ਜਾਣ ਬਹੁਤ ਜ਼ਿਆਦਾ ਸੀ ਹੋ ਰਿਹਾ ਸੀਗਾ। ਇਹ ਮੈਨੂੰ ਕਹਿੰਦਾ ਸੀ ਮੈਂ ਝੂਟੇ ਲੈਣੇ ਨੇ ਉੱਧਰ ਝੀਲ ਦੇ ਵਿੱਚ, ਪਰ ਮੈਂ ਇਹਨੂੰ ਉੱਧਰ ਲੈ ਕੇ ਨਹੀਂ ਗਿਆ। ਮੈਂ ਦਿਖਾਉਣ ਲੈ ਕੇ ਆ ਗਿਆ ਇਹਨਾਂ ਨੂੰ ਰੇਸ ਕਾਰ ਵਾਲੀ। ਉਹ ਹੁੰਦੀਆਂ ਨੇ ਕਾਰਾਂ। ਲਓ ਜੀ, ਆ ਗਈਆਂ ਨਿੱਕੀਆਂ ਨਿੱਕੀਆਂ ਕਾਰਾਂ।
ਦੇਖ ਕੇ ਖੁਸ਼ ਸੀ, ਪੂਰਾ ਖੁਸ਼। ਉਹ ਇੱਕ ਬਾਈ ਫਿਰਦਾ ਵਿੱਚ, ਉੱਥੇ ਨਾ ਇੱਕ ਕੁੜੀ ਡਿੱਗ ਪਈ ਸੀ ਝੀਲ ਦੇ ਵਿੱਚ। ਬੱਚਿਆਂ ਦਾ ਖਿਆਲ ਰੱਖਿਆ ਕਰੋ ਜਦੋਂ ਵੀ ਕਦੇ ਜਾਓ ਨਾ, ਤਾਂ ਉੱਥੇ ਇੱਕ ਬੱਚੇ ਦਾ ਪੈਰ ਸਲਿੱਪ ਹੋ ਕੇ ਵਿੱਚ ਡਿੱਗ ਗਈ ਸੀ। ਆਹ ਦੇਖੋ ਇੱਧਰ ਚਿੱਟੇ ਸੂਟ ਵਾਲੀ ਕੁੜੀ ਆ ਰਹੀ ਆ, ਉਹਦੇ ਨਾਲ ਇੱਕ ਛੋਟੀ ਜਿਹੀ ਬੱਚੀ ਆ, ਇਹ ਡਿੱਗ ਪਈ ਸੀ ਝੀਲ ਦੇ ਵਿੱਚ।
ਅਸੀਂ ਫਤਿਹਗੜ੍ਹ ਸਾਹਿਬ ਚੱਲੇ ਹਾਂ, ਅਸੀਂ ਹੋਲਾ ਅਨੰਦਪੁਰ ਸਾਹਿਬ, ਹੁਣ ਅਸੀਂ ਰਸਤੇ ਤੋਂ ਆਏ ਹਾਂ।
ਤੋ ਥੋੜ੍ਹਾ ਬੱਚਿਆਂ ਦਾ ਧਿਆਨ ਰੱਖਿਆ ਕਰੋ ਜਦੋਂ ਵੀ ਇੱਥੇ ਕਦੇ ਜਾਓ। ਅਤੇ ਲਓ ਜੀ, ਆ ਗਏ ਹੁਣ ਮਹਾਰਾਜ ਜੀ, ਯੋ ਯੋ ਕਰਦੇ ਫਿਰਦੇ ਨੇ, ਪੂਰੇ ਖੁਸ਼ ਨੇ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹੋ ਜਿਹਾ ਹੋਲਾ ਨਾ ਸੀ ਮਨਾਇਆ।
ਅਸੀਂ ਦੋਨਿਆਂ ਨੇ ਚੱਲੇ ਸੀ ਤਾਂ ਨਿਸ਼ੂ ਨੂੰ ਵੀ ਚਾਅ ਚੜ੍ਹਿਆ ਹੋਇਆ ਸੀ ਕੱਲ੍ਹ ਵੀਡੀਓ ਬਣਾਉਣ ਦਾ, ਪੂਰੀ ਖੁਸ਼ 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 ਖੁਸ਼।
ਰੰਗਾਂ ਦੀਆਂ ਹੋਲੀਆਂ ਖੇਡੀਆਂ। ਮਹਾਰਾਜ
ਅਤੇ ਇੱਧਰ ਸਾਡੇ ਯੂਵੀ ਜੀ
ਅਸੀਂ ਕੀ ਮਨਾਈਏ ਫਿਰ?
ਮੋਟਰਸਾਈਕਲ ਦੇਖ ਕੇ ਕਹਿੰਦਾ ਮੈਂ ਵੀ ਝੂਟਾ ਲੈਣਾ ਪਾਪਾ ਇਹਦੇ 'ਤੇ।
ਤੇ ਧੰਨ ਗੁਰੂ ਗੋਬਿੰਦ ਸਿੰਘ ਨੇ ਵੱਖਰਾ ਖਾਲਸਾ ਬਣਾਇਆ।
ਉਹ ਦੇਖ ਕੇ ਬਾਈਕ ਗੱਡੀ ਸੀ ਚਾਰਜਿੰਗ ਵਾਲੀ, ਕਹਿੰਦਾ ਮੈਂ ਲੈਣਾ ਝੂਟਾ ਜੀ ਮੈਂ। ਆਪਾਂ ਵੀ ਫਿਰ ਬਹੁਤੀ ਦੇਰ ਨਹੀਂ ਲਾਈ, ਬਿਠਾਤਾ ਇਹਨੂੰ ਗੱਡੀ 'ਚ, ਲਾ ਲਈਆਂ ਐਨਕਾਂ, ਮੁੰਡਾ ਹੋ ਗਿਆ। ਬੈਠ ਕੇ ਗੱਡੀ ਦੇ ਵਿੱਚ ਮਾਰੇ ਗੇੜੀਆਂ ਨੇ ਮੁੰਡਾ ਹੰਡਿਆਏ ਫੈਕਟਰੀ 'ਚ। ਲਓ ਜੀ, ਮੁੰਡੇ ਦਾ ਚਾਅ ਹੋ ਗਿਆ ਪੂਰਾ, ਗੇੜੇ 'ਤੇ ਗੇੜਾ, ਠਾਹ ਗੇੜਾ, ਸੁੱਚ ਕਰ ਦਿੰਦਾ ਸੀ ਬੰਦ। ਚੱਲਦੇ ਚੱਲਦੇ ਪਤਾ ਲੱਗ ਗਿਆ ਸੀ ਵੀ ਗੱਡੀ ਇੱਥੋਂ ਸਟਾਰਟ ਹੁੰਦੀ ਹੈ, ਇੱਥੋਂ ਬੰਦ ਹੁੰਦੀ ਆ, ਤਾਂ ਕਰਕੇ ਬੰਦ ਕਰ ਦਿੰਦਾ ਸੀ ਗੱਡੀ ਤੁਰੀ ਜਾਂਦੀ ਹੋਈ। ਪਹਿਲਾਂ ਤਾਂ ਇੱਦਾਂ ਹੀ ਗੇੜਾ ਲਾਇਆ, ਉਸ ਤੋਂ ਬਾਅਦ ਪਤਾ ਲੱਗ ਗਿਆ ਵੀ ਇਹ ਰਿਮੋਟ ਨਾਲ ਚੱਲਦੀ ਆ। ਫਿਰ ਉਹਨੂੰ ਮੁੰਡੇ ਨੂੰ ਕਹਿੰਦਾ ਮੈਨੂੰ ਰਿਮੋਟ ਦੇ ਇੱਕ, ਰਿਮੋਟ ਵੀ ਪੁੱਠਾ ਫੜੀ ਬੈਠਾ। ਲਓ ਜੀ, ਰਿਮੋਟ ਪੁੱਠਾ ਫੜੀ ਬੈਠਾ ਮੁੰਡਾ। ਉਹ ਆਉਂਦਾ ਲੈਂਦਾ ਝੂਟੇ ਹੀ। ਹਾਂ, ਖੁਸ਼ ਆ, ਖੁਸ਼ ਪੂਰਾ। ਆਪਣੇ ਬੱਚਿਆਂ ਨੂੰ ਜ਼ਰੂਰ ਘੁਮਾ ਕੇ ਲਿਆਇਆ ਕਰੋ ਇੱਦਾਂ। ਲਓ ਜੀ, ਕਹਿੰਦਾ ਮੈਂ ਖਿੱਚਣੀ ਆ ਤੁਹਾਡੀਆਂ ਫੋਟੋ, ਸਾਡੀਆਂ ਦੋਨਾਂ ਦੀਆਂ ਫੋਟੋ ਖਿੱਚੀ ਜਾਂਦਾ ਸੀ। ਮੈਨੂੰ ਫੋਨ ਫੜਾਓ ਕਹਿੰਦਾ। ਇਹ ਆ ਗਈ ਜੀ ਟ੍ਰੇਨ। ਟ੍ਰੇਨ ਵਾਲੇ ਨੂੰ ਬਾਏ ਕਰੀ ਜਾਂਦਾ ਸੀ ਜੋ ਵੀ, ਉਹਨੇ ਵੀ ਬਾਏ ਕੀਤਾ। ਸਾਰੀ ਫੁੱਲ ਹੁੰਦੀ ਹੈ ਵੀ, ਫੁੱਲ ਕਰਕੇ ਹੀ ਤੋਰਦੇ ਨੇ। ਲਓ ਜੀ, ਟ੍ਰੇਨ ਗਈ ਆ ਲੰਘ।
ਯੂਵੀ ਬੈਠ ਗਿਆ ਮੇਰੇ ਮੋਢੇ 'ਤੇ, ਕਹਿੰਦਾ ਪਾਪਾ ਮੈਂ ਥੱਕ ਗਿਆ, ਮੈਨੂੰ ਬਿਠਾ ਲਓ ਮੋਢੇ ਦੇ ਉੱਪਰ। ਮੋਢੇ 'ਤੇ ਬੈਠ ਗਿਆ ਅਤੇ ਅਸੀਂ ਚੱਲੇ ਸੀ ਵਾਪਸ। ਲਓ ਜੀ, ਇੰਨਾ ਕੁ ਵਲੋਗ ਆ, ਚੰਗਾ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ।